ਵਾਹਿਗੁਰੂ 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 ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿ ਨਿਰਮਲ ਕਰਨੀ। ਸਾਧ ਸੰਗਤ ਕੇ ਅੰਚਲ ਲਾਵੋ, ਬਿਖਮ ਨਦੀ ਜਾਏ ਤਰਨੀ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨਾਇ ਜੀਉ। ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਵਾਹਿਗੁਰੂ ਸਾਹਿਬ ਜੀ। ਚੈਤਸਰੀ ਮਹਲਾ ਪੰਜਵਾਂ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਨ ਇਹਾ ਜਗਮੀਤ, ਜਿਸ ਹੋਏ ਕਿਰਪਾਲ ਸੋਈ ਬਿਤ ਪੁੱਜੈ, ਤਾਂ ਕੀ ਨਿਰਮਲ ਰੀਤ। ਕੋਈ ਜਾਣੈ ਕਵਨ ਇਹਾ ਜਗਮੀਤ, ਜਿਸ ਹੋਏ ਕਿਰਪਾਲ ਸੋਈ ਬਿਤ ਬੁੱਝੈ, ਤਾਂ ਕੀ ਨਿਰਮਲ ਰੀਤ। ਰਹਾਉ। ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ।
ਹਾਂ ਹਾਂ ਕਰਤ ਬਿਹਾਨੀ ਅਵਦੈ, ਤਾ ਮੈਂ ਸੰਤੋਖ ਨ ਪਾਇਆ। ਹਸਤ ਰਥ ਅਸਵ ਪਵਨ ਤੇਜ ਧਣੀ, ਭੂਮਣ ਚਤੁਰੰਗਾ। ਸੰਗ ਨ ਚਾਲਿਓ ਇਨਮੈ ਕਛੂਐ, ਊਠ ਸਦਾਇਓ ਨਾਂਗਾ। ਹਰ ਕੇ ਸੰਤ ਪਰੇ ਪ੍ਰੀਤਮ ਪਰ ਪ੍ਰਭ ਕੇ, ਤਾਂ ਕੇ ਹਰ ਹਰ ਗਾਈਐ। ਨਾਨਕ ਇਹਾ ਸੁਖ ਆਗੇ ਮੁਖ ਉਜਲ, ਸੰਗ ਸੰਤਨ ਕੈ ਪਾਈਐ। ਹਰ ਕੇ ਸੰਤ ਪ੍ਰੇ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਐ। ਨਾਨਕ ਇਹਾ ਸੁਖ ਆਗੇ ਮੁਖ ਉਜਲ, ਸੰਗ ਸੰਤਨ ਕੈ ਪਾਈਐ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਮੁਬਾਰਕ ਗੋਦ ਦੇ ਅੰਦਰ ਸੰਧਿਆ ਵੇਲੇ ਦੇ ਸਜੇ ਹੋਏ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ। ਚੱਲ ਰਹੀ ਲੜੀਵਾਰ ਵਿਚਾਰ ਦੇ ਅਧੀਨ ਜਪਜੀ ਸਾਹਿਬ ਬਾਣੀ ਦੀ ਅਠਾਰਾਂ ਨੰਬਰ ਪੌੜੀ ਅਸੰਖ ਮੂਰਖ ਅੰਧ ਘੋਰ ਵਿਚਾਰ ਦੇ ਅਧੀਨ ਹੈ। ਸੋ ਆਓ ਵਿਚਾਰ ਦੇ ਨਾਲ ਸਾਂਝ ਪਾਉਣ ਦਾ ਉਪਰਾਲਾ ਕਰੀਏ। ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨੇ ਜਪਜੀ ਸਾਹਿਬ ਦੀਆਂ ਇਹਨਾਂ ਪੌੜੀਆਂ ਦੇ ਅੰਦਰ ਪਰਮਾਤਮਾ ਦੀ ਰਚੀ ਹੋਈ ਇਸ ਸ੍ਰਿਸ਼ਟੀ ਦੇ ਵਿੱਚ ਜੋ ਬੇਅੰਤ ਲੋਕ ਵਿਚਰ ਰਹੇ ਨੇ, ਉਹਨਾਂ ਦਾ ਜ਼ਿਕਰ ਕੀਤਾ ਹੈ। ਅੱਜ ਦੀ ਇਸ ਪੌੜੀ ਦੇ ਅੰਦਰ ਪਿਆਰੇ ਜਿਹੇ ਬਚਨ ਸਮਝਾ ਰਹੇ ਨੇ, ਅਸੰਖ ਮੂਰਖ ਅੰਧ ਘੋਰ। ਸਾਹਿਬ ਜੀ ਕਹਿੰਦੇ ਪਰਮਾਤਮਾ ਦੀ ਇਸ ਸ੍ਰਿਸ਼ਟੀ ਦੇ ਵਿੱਚ ਬੇਅੰਤ ਐਸੇ ਲੋਕ ਨੇ ਜੋ ਪਰਲੇ ਦਰਜੇ ਦੇ ਮੂਰਖ ਨੇ, ਜਿਨ੍ਹਾਂ ਨੂੰ ਕੋਈ ਸਮਝ ਨਹੀਂ ਹੈ, ਜਿਨ੍ਹਾਂ ਨੂੰ ਆਪਣੇ ਆਪ ਦਾ ਵੀ ਪਤਾ ਨਹੀਂ। ਐਸੇ ਲੋਕ ਵੀ ਬੇਅੰਤ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਤੇ ਉਹਨਾਂ ਦੇ ਕੋਲੇ ਕੋਈ ਨਾ ਸਮਝ ਹੋਣ ਕਰਕੇ ਉਹ ਵੀ ਸੰਸਾਰ 'ਚ ਵਿਚਰ ਰਹੇ ਨੇ।
ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਕਹਿੰਦੇ ਜਦੋਂ ਆਪਾਂ ਹੋਰਾਂ ਦੀ ਗੱਲ ਕਰਦੇ ਹਾਂ, ਇੱਥੇ ਚੋਰ ਵੀ ਬੜੇ ਨੇ। ਚੋਰ ਦਾ ਅਰਥ ਹੈ ਜਿਹੜਾ ਪਰਾਇਆ ਧਨ ਚੁਰਾ ਲੈਂਦਾ ਹੈ, ਉਹ ਚਾਹੇ ਕਿਸੇ ਦੀ ਅੱਖ ਦੱਬ ਕੇ ਚੁਰਾ ਲਵੇ, ਕਿਸੇ ਨੂੰ ਗੁੰਮਰਾਹ ਕਰਕੇ ਚੁਰਾ ਲਵੇ, ਕਿਸੇ ਤੋਂ ਰਿਸ਼ਵਤ ਦੇ ਰੂਪ ਵਿੱਚ ਲੈ ਲਵੇ, ਕਿਸੇ ਦੇ ਨਾਲ ਠੱਗੀ ਮਾਰ ਕੇ ਲੈ ਲਵੇ। ਸਾਹਿਬ ਕਹਿੰਦੇ ਉਹ ਸਾਰੇ ਚੋਰੀ ਨੇ। ਜਿਨ੍ਹਾਂ ਦਾ ਹੱਕ ਨਹੀਂ ਸੀ ਉਸ ਮਾਇਆ ਤੇ, ਉਸ ਚੀਜ਼ ਤੇ, ਪਰ ਉਹਨਾਂ ਨੇ ਖੋਹ ਲਈ ਹੈ। ਸਾਹਿਬ ਕਹਿੰਦੇ ਇਹ ਚੋਰ ਨੇ, ਹਰਾਮਖੋਰ ਨੇ, ਹਰਾਮ ਦੀ ਕਮਾਈ ਖਾਣ ਵਾਲੇ ਨੇ। ਜਿਹਦੇ ਬਾਬਤ ਭਗਤ ਕਬੀਰ ਸਾਹਿਬ ਜੀ ਨੇ ਬਚਨ ਕੀਤੇ, ਕਹਿਣ ਲੱਗੇ, ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੇ ਆਣ ਲੁਟਾਵੇ, ਮੇਰੇ ਮਨ ਭੂਲੇ ਕਪਟ ਨ ਕੀਚੇ, ਅੰਤ ਨਬੇਰਾ ਤੇਰੇ ਜੀਪੈ ਲੀਚੇ। ਕਬੀਰ ਸਾਹਿਬ ਜੀ ਫਰਮਾਨ ਕਰਦੇ, ਕਹਿਣ ਲੱਗੇ, ਪਿਆਰਿਆ ਦੇਖ, ਬੜੇ ਤਰੀਕੇ ਦੇ ਪ੍ਰਪੰਚ ਕਰਕੇ, ਧੋਖਾ ਦੇ ਕੇ ਤੂੰ ਪਰਾਇਆ ਧਨ ਚੁਰਾ ਕੇ ਲਿਆ ਰਿਹਾ ਹੈ, ਜਿੱਥੇ ਤੇਰਾ ਅਧਿਕਾਰ ਨਹੀਂ ਹੈ, ਪਰ ਤੂੰ ਲਿਆ ਰਿਹਾ ਹੈ। ਕਹਿੰਦੇ ਉੱਥੋਂ ਲਿਆਂਦਾ ਚੋਰੀ ਨਾਲ, ਉੱਥੋਂ ਲਿਆਂਦਾ ਧੋਖੇ ਨਾਲ, ਉੱਥੋਂ ਲਿਆਂਦਾ ਬੇਈਮਾਨੀ ਨਾਲ, ਆ ਕੇ ਆਪਣੇ ਪੁੱਤਰ ਤੇ ਵਹੁਟੀ ਦੇ ਉੱਪਰ ਦੀ ਸੁੱਟ ਦਿੱਤਾ, ਉਹਨਾਂ ਦੇ ਅੱਗੇ ਅੰਬਾਰ ਲਾ ਦਿੱਤਾ। ਉਹਨਾਂ ਨੇ ਵਰਤਿਆ, ਵਰਤਣ ਤੋਂ ਬਾਅਦ ਜਿੱਦਾਂ ਸਜ਼ਾ ਮਿਲਣੀ ਹੈ, ਕਹਿੰਦੇ ਪਿਆਰਿਆ ਸਜ਼ਾ ਤੈਨੂੰ ਇਕੱਲੇ ਨੂੰ ਮਿਲਣੀ ਹੈ, ਉਹਨਾਂ ਨੂੰ ਨਹੀਂ ਮਿਲਣੀ, ਕਿਉਂਕਿ ਲਿਆ ਤੂੰ ਰਿਹਾ ਹੈ। ਤੈਨੂੰ ਆਤਮਿਕ ਤੌਰ ਤੇ ਵੀ ਮਿਲੇਗੀ, ਤੂੰ ਰੋਜ਼ ਰੋਜ਼ ਦੁਖੀ ਹੋਵੇਂਗਾ ਕਿ ਮੈਂ ਕਿਤੇ ਪਕੜਿਆ ਨਾ ਜਾਵਾਂ। ਜਿਵੇਂ ਕਹਿੰਦੇ ਨਾ ਕਿਸੇ ਵੱਡੇ ਅਫਸਰ ਨੇ ਬੜਾ ਲੰਬਾ ਲੈਕਚਰ ਦਿੱਤਾ ਉਹਨਾਂ ਲੋਕਾਂ ਤੇ ਜਿਹੜੇ ਰਿਸ਼ਵਤ ਲੈਂਦੇ ਨੇ, ਜਿਹੜੇ ਨਸ਼ਈਆਂ ਨੂੰ ਛੱਡਦੇ ਨੇ। ਕਾਫੀ ਲੰਬਾ ਲੈਕਚਰ ਦੇ ਕੇ ਦੁਨੀਆ ਨੂੰ ਪ੍ਰਭਾਵਿਤ ਕਰ ਕਰਕੇ ਜਦੋਂ ਵਾਪਸ ਗਿਆ ਹੈ, ਕਿਸੇ ਦਾ ਕੋਈ ਮਸਲਾ ਆ ਗਿਆ ਤੇ ਉਹਨਾਂ ਤੋਂ ਅੱਸੀ ਹਜ਼ਾਰ ਦੀ ਰਿਸ਼ਵਤ ਲੈਂਦਾ ਆਪ ਰੰਗੇ ਹੱਥੀਂ ਫੜਿਆ ਗਿਆ। ਕਰਨੀ ਤੇ ਕਹਿਣੀ, ਕਹਿਣੀ ਤੇ ਕਰਨੀ ਦੇ ਵਿੱਚ ਬੜਾ ਫਰਕ ਹੈ ਭਾਗਾਂ ਵਾਲਿਓ। ਧਾਰਮਿਕ ਸਥਾਨਾਂ ਤੇ ਜਿੰਨੀ ਭੀੜ ਹੈ, ਜਿੰਨੇ ਲੋਕ ਆਉਂਦੇ ਨੇ, ਕਿਤੇ ਸਾਰੇ ਧਰਮ ਤੋਂ ਨਹੀਂ ਸਿੱਖ ਗਏ ਨੇ। ਜੇ ਕਿਤੇ ਸਾਰੇ ਹੀ ਧਰਮ ਸਿੱਖ ਜਾਣ, ਹਰ ਇੱਕ ਧਰਮ ਸਥਾਨ ਤੇ ਬੜਾ ਇਕੱਠ ਹੁੰਦਾ ਹੈ, ਤੇ ਫਿਰ ਤੇ ਭਾਰਤ ਫੇਰ ਸੋਨੇ ਦੀ ਚਿੜੀ ਬਣ ਜਾਂਦਾ। ਪਰ ਨਹੀਂ, ਬਾਹਰੀ ਤੌਰ ਤੇ ਧਰਮੀ ਨੇ, ਅੰਦਰ ਗੜੀ ਅੰਦਰ ਜੋ ਕੁਝ ਚੱਲਦਾ ਹੈ ਨਾ, ਉਹ ਕੁਝ ਹੋਰ ਹੈ। ਬਾਹਰੋਂ ਕੁਝ ਹੈ ਤੇ ਅੰਦਰੋਂ ਕੁਝ ਹੈ। ਸੁਣ ਲੈਂਦੇ ਨੇ ਪਰ ਮੰਨਣ ਲੱਗਿਆਂ ਮੰਨਣਾ ਔਖਾ ਹੋ ਜਾਂਦਾ ਹੈ। ਜਿਵੇਂ ਕਹਿੰਦੇ ਨਾ, ਕੋਈ ਦੁਕਾਨਦਾਰ ਲਾਲਾ ਕਿਤੇ ਵਾਂਢੇ ਇੱਕ ਦੋ ਦਿਨਾਂ ਵਾਸਤੇ ਜਾਣ ਲੱਗਿਆ ਤੇ ਆਪਣੇ ਪੁੱਤਰ ਨੂੰ ਕਹਿੰਦਾ ਕਿ ਪੁੱਤਰਾ, ਹੁਣ ਤੂੰ ਦੁਕਾਨ ਤੇ ਬੈਠਿਆ ਕਰਨਾ, ਤੂੰ ਦੁਕਾਨ ਚਲਾਉਣੀ ਹੈ, ਮੈਂ ਦੋ ਤਿੰਨ ਦਿਨ ਜਾ ਕੇ ਆਉਣਾ ਹੈ ਕਿਤੇ ਰਿਸ਼ਤੇਦਾਰੀ 'ਚ, ਤੇ ਹਾਂ ਨਾਲ ਤੂੰ ਚੇਤਾ ਰੱਖੀ ਵੀ ਜਿਹੜਾ ਆਪਣੇ ਪ੍ਰਵਚਨ ਚੱਲਦੇ ਆ ਨਾ ਸਵੇਰੇ ਵੇਲੇ, ਮੈਂ ਉੱਥੇ ਵੀ ਹਾਜ਼ਰੀ ਭਰਦਾ ਹੁੰਨਾ। ਪ੍ਰਭਾਵ ਜਿਹਾ ਪੈ ਜਾਂਦਾ ਭਈ ਲਾਲਾ ਜੀ ਵਾਹਵਾ ਧਰਮੀ ਬੰਦੇ ਨੇ, ਇਹਨਾਂ ਦੀ ਦੁਕਾਨ ਤੋਂ ਕੁਝ ਖਰੀਦਾਂਗੇ, ਇਹ ਘੱਟ ਛਿੱਲ ਲਾਉਣਗੇ, ਪ੍ਰਭਾਵ ਜਿਹਾ ਪੈ ਜਾਂਦਾ ਹੈ। ਤੇ ਤੂੰ ਉੱਥੇ ਵੀ ਚਲਾ ਜਾਇਆ ਕਰੀਂ, ਸਵੇਰ ਵੇਲੇ ਪਹਿਲਾਂ ਸਤਸੰਗ ਤੇ ਜਾਣਾ, ਫਿਰ ਆ ਕੇ ਦੁਕਾਨ ਖੋਲ੍ਹਣੀ ਹੈ। ਕਹਿੰਦੇ ਬੱਚੇ ਨੇ ਮੰਨ ਲਿਆ, ਜ਼ਿਆਦੀ ਵੱਡੀ ਉਮਰ ਦਾ ਨਹੀਂ ਸੀ ਉਹ। ਜਦੋਂ ਸਤਸੰਗ ਦੇ ਵਿੱਚ ਗਿਆ, ਪਹਿਲੇ ਦਿਨ ਸੁਣੀ ਵਿਚਾਰ, ਦੂਜੇ ਦਿਨ ਸੁਣੀ, ਦੂਜੇ ਦਿਨ ਉਹਨੇ ਜਦੋਂ ਵਿਚਾਰ ਸੁਣੀ ਕਿ ਗਊ ਮਾਤਾ ਹੈ ਆਪਣੀ, ਇਹਦੀ ਸੇਵਾ ਕਰਨੀ ਚਾਹੀਦੀ ਹੈ, ਇਹਨੂੰ ਕੁੱਟਣਾ ਮਾਰਨਾ ਨਹੀਂ ਚਾਹੀਦਾ। ਕਹਿੰਦੇ ਜਦੋਂ ਉਹਨੇ ਸੁਣ ਕੇ ਆ ਕੇ ਦੁਕਾਨ ਖੋਲ੍ਹੀ ਤੇ ਬਾਹਰ ਖਲ ਵਾਲੀ ਬੋਰੀ ਪਈ ਹੈ ਤੇ ਇੱਕ ਅਵਾਰਾ ਗਾਂ ਆਈ ਤੇ ਉਹ ਖਾਣ ਲੱਗ ਪਈ। ਤੇ ਉਹਨੇ ਕੁਝ ਨਹੀਂ ਕਿਹਾ, ਕਿਉਂਕਿ ਗਊ ਮਾਤਾ ਹੈ ਨਾ, ਇਹਨੂੰ ਕੁੱਟਣਾ ਮਾਰਨਾ ਨਹੀਂ ਹੈ, ਇਹਦੀ ਪੂਜਾ ਕਰਨੀ ਹੈ। ਉਹ ਸੁਣ ਆਇਆ ਤੇ ਓਨਾ ਚਿਰ ਨੂੰ ਕਹਿੰਦੇ ਲਾਲਾ ਜੀ ਮੁੜ ਆਏ ਵਾਪਸ। ਤੇ ਜਦੋਂ ਉਹਨੇ ਆ ਕੇ ਦੇਖਿਆ ਗਾਂ ਫਟਾਫਟ ਖਲ ਖਾਈ ਜਾਂਦੀ ਹੈ ਬੋਰੀ ਦੇ ਵਿੱਚੋਂ, ਉਹਨੇ ਆਪਣੇ ਮੁੰਡੇ ਨੂੰ ਆਵਾਜ਼ ਦਿੱਤੀ, ਕਹਿਣ ਲੱਗਾ ਇਹਨੂੰ ਧੋਖਾ ਕਿਉਂ ਨਹੀਂ ਮਾਰਦਾ? ਕਹਿੰਦਾ ਮੈਂ ਪ੍ਰਵਚਨ ਸੁਣ ਕੇ ਆਇਆ ਬਾਪੂ ਜੀ, ਉਹਨਾਂ ਨੇ ਕਿਹਾ ਵੀ ਗਾਂ ਦੀ ਸੇਵਾ ਕਰਨੀ ਹੈ, ਤੇ ਮੈਂ ਆਖਿਆ ਖਾ ਲੈਣ ਦੋ ਜਿੰਨੀ ਖਾਂਦੀ ਹੈ। ਉਹਨੂੰ ਦੌਕਾ ਮਾਰ ਕੇ ਕਹਿੰਦਾ ਕਹਿੰਦਾ ਜੇ ਇਹਨਾਂ ਦੀਆਂ ਗੱਲਾਂ ਮੈਂ ਮੰਨਣ ਲੱਗਦਾ ਤੇ ਹੁਣ ਸਾਰੀ ਦੁਕਾਨ ਵਿਹਲੀ ਹੋ ਜਾਣੀ ਸੀ। ਸੁਣ ਕੇ ਆਉਣਾ ਹੈ ਪਰ ਮੰਨਣਾ ਕੁਝ ਨਹੀਂ ਗਾ, ਮੰਨਣਾ ਆਪਣੀ ਮਰਜ਼ੀ ਦਾ, ਜਿਹੜਾ ਆਪਾਂ ਨੂੰ ਲੋੜ ਹੋਏਗੀ ਉਹ ਮੰਨ ਲਾਂਗੇ, ਪਰ ਇਹਨਾਂ ਦੇ ਸਾਰੇ ਪ੍ਰਵਚਨ ਨਹੀਂ ਮੰਨੇ ਜਾਣੇ ਤੇ ਨਾ ਹੀ ਮੈਂ ਮੰਨਦਾ ਹਾਂ। ਬਸ ਇਦਾਂ ਹੀ ਚੱਲ ਰਿਹਾ ਹੈ ਭਾਗਾਂ ਵਾਲਿਓ, ਦੇਖਾ ਦੇਖੀ ਦਾ ਜ਼ਿਆਦਾ ਧਰਮ ਹੈ। ਧਰਮ ਸੀ ਗੁਣਾਂ ਨੂੰ ਧਾਰਨ ਕਰਨਾ, ਆਪਣੇ ਇਸ਼ਟ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ। ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਕਿਹਾ, ਹੱਕ ਪਰਾਇਆ ਨਾਨਕਾ ਸੂਅਰ ਸਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਵੀ ਪਰਾਇਆ ਹੱਕ ਨਹੀਂ ਖਾਣਾ, ਜੇ ਪਰਾਇਆ ਹੱਕ ਖਾਏਗਾ, ਮੁਸਲਮਾਨ ਨੂੰ ਕਿਹਾ ਤੂੰ ਸੂਰ ਖਾ ਲਿਆ, ਹਿੰਦੂ ਨੂੰ ਕਿਹਾ ਤੂੰ ਗਾਂ ਖਾ ਲਈ, ਭਾਵੇਂ ਕਿ ਤੂੰ ਇਹਨਾਂ ਚੀਜ਼ਾਂ ਨੂੰ ਨਹੀਂ ਖਾਂਦਾ, ਪਰ ਜੇ ਤੂੰ ਕਿਸੇ ਦਾ ਹੱਕ ਖਾ ਲਿਆ ਤੇ ਸਮਝ ਲੈ ਤੂੰ ਇਹ ਚੀਜ਼ਾਂ ਖਾ ਲਈਆਂ। ਤੇ ਸਿੱਖ ਵਾਸਤੇ ਵੀ ਹਰਾਮ ਹੈ। ਪਰ ਅੱਜ ਕਿੰਨੇ ਕੁ ਪਹਿਰਾ ਦਿੰਦੇ ਨੇ, ਜਿਹਦਾ ਜਿੱਥੇ ਦਾਅ ਲੱਗਦਾ ਬਸ ਲਾਈ ਜਾਂਦੇ ਨੇ, ਜਿੱਥੇ ਜਿੱਥੇ ਦਾਅ ਲੱਗ ਗਿਆ ਅਗਲਾ ਕਹਿੰਦਾ ਖਿੱਚੀ ਚਲੋ ਬਸ।
ਪੜ੍ਹੀ ਵੀ ਜਾਣਗੇ, ਸਿਮਰਨ ਵੀ ਕਰੀ ਜਾਣਗੇ, ਬੜਾ ਕੁਝ ਕਰਨਗੇ, ਬਾਹਰੀ ਤੌਰ ਤੇ ਸੇਵਾ ਵੀ ਬਹੁਤ ਕਰ ਲੈਣਗੇ, ਪਰ ਸਾਹਿਬ ਕਹਿੰਦੇ ਨਹੀਂ, ਬਹੁਤ ਲੋਕ ਇੱਥੇ ਉਹ ਨੇ ਜਿਹੜੇ ਪਰਾਇਆ ਧਨ ਚੁਰਾ ਕੇ ਆਪਣੇ ਉੱਪਰ ਖਰਚ ਕਰਦੇ ਨੇ, ਆਪਣੇ ਪਰਿਵਾਰ ਤੇ ਖਰਚ ਕਰਦੇ ਨੇ, ਉਹਦੇ ਵਿੱਚੋਂ ਖੁਸ਼ੀਆਂ ਭਾਲਦੇ ਨੇ, ਪਰ ਕਿਸੇ ਦੀ ਹਾ ਲੈ ਕੇ ਖੁਸ਼ੀਆਂ ਨਹੀਂ ਮਿਲਦੀਆਂ, ਉੱਥੇ ਤਾਂ ਦੁੱਖ ਮਿਲਦੇ ਨੇ। ਤੇ ਸਾਹਿਬ ਜੀ ਨੂੰ ਕਹਿਣਾ ਪੈ ਗਿਆ, ਬਹੁ ਪ੍ਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੇ ਆਣ ਲਟਾਵੇ, ਮੇਰੇ ਮਨ ਭੂਲੇ ਕਪਟ ਨਾ ਕੀਚੇ, ਅੰਤ ਨਵੇਰਾ ਤੇਰੇ ਜੀ ਪੈ ਲੀਜੇ। ਅੰਤ ਵੇਲੇ ਤੇਰੀ ਜਿੰਦ ਦੇ ਕੋਲੋਂ ਇਹਦਾ ਨਿਬੇੜਾ ਲਿਆ ਜਾਣਾ ਈ, ਸਜ਼ਾ ਤੈਨੂੰ ਮਿਲਣੀ ਓ, ਇਹਨਾਂ ਨੂੰ ਨਹੀਂ ਮਿਲਣੀ। ਇਹ ਤੂੰ ਹੁਣ ਆਪ ਸੋਚ ਲੈ ਕੀ ਕਰਨਾ ਹੈ, ਸਜ਼ਾ ਭੁਗਤਣੀ ਹੈ ਜਾਂ ਇਹਨਾਂ ਨੂੰ ਖੁਸ਼ ਕਰਨਾ। ਤੇਰੇ ਹੱਕ ਦੀ ਕਮਾਈ ਨਾਲ ਘਰ ਵਧੀਆ ਚੱਲ ਜਾਏਗਾ, ਪਰ ਬੇਈਮਾਨੀ ਦੇ ਨਾਲ ਲਿਆਂਦੇ ਹੋਏ ਧਨ ਨੇ ਜਿੱਥੇ ਤੈਨੂੰ ਬਾਹਰੀ ਤੌਰ ਤੇ ਸੁੱਖ ਦੇਣਾ, ਉੱਥੇ ਕਲੇਸ਼ ਵੀ ਲੈ ਕੇ ਆਏਗਾ, ਉੱਥੇ ਤਕਲੀਫਾਂ ਵੀ ਲੈ ਕੇ ਆਏਗਾ। ਤੇ ਜਿੱਦਾਂ ਤੈਨੂੰ ਲੋੜ ਹੋਈ ਇਹਨਾਂ ਚੋਂ ਕਿਸੇ ਨੇ ਨਾਲ ਨਹੀਂ ਖੜਨਾ। ਬਹੁਤ ਬੇਅੰਤ ਲੋਕ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਆਪਾਂ ਭਾਗਾਂ ਵਾਲੇ ਉਹ ਦੇਖ ਲੈਂਦੇ ਆ, ਜਿਨ੍ਹਾਂ ਨੇ ਬੜਾ ਅੱਤਿਆਚਾਰ ਕੀਤਾ ਤੇ ਲਾਸਟ ਦੇ ਵਿੱਚ ਕਿਹੋ ਜਿਹੀ ਜ਼ਿੰਦਗੀ ਬਤੀਤ ਕੀਤੀ ਹੈ। ਸੋ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਅਸੰਖ ਚੋਰ ਹਰਾਮ ਖੋਰ, ਇੱਥੇ ਬੇਅੰਤ ਚੋਰ ਨੇ, ਬੇਅੰਤ ਹਰਾਮ ਦਾ ਮਾਲ ਖਾਇਆ ਖਾਣ ਵਾਲੇ, ਪਰਾਇਆ ਮਾਲ ਖੋਹ ਕੇ ਖਾਣ ਵਾਲੇ ਨੇ। ਅਸੰਖ ਅਮਰ ਕਰ ਜਾਹੇ ਜੋਰ, ਕਹਿੰਦੇ ਅਮਰ ਦਾ ਅਰਥ ਹੈ ਹੁਕਮ ਚਲਾਉਣਾ, ਚੋਰ ਦਾ ਅਰਥ ਹੈ ਧੱਕਾ, ਵਧੀਕੀਆਂ। ਅਸੰਖ ਅਮਰ, ਅਮਰ ਹੁਕਮ ਕਰ ਜਾਹੇ ਜੋਰ, ਜੋਰ ਦਾ ਅਰਥ ਹੈ ਧੱਕਾ। ਆਪਣੀ ਪਾਵਰ ਦੇ ਵਿੱਚ ਤਖਤ ਤੇ ਬੈਠ ਕੇ ਧੱਕਾ ਕਰਨ ਵਾਲੇ ਵੀ ਇੱਥੇ ਬੇਅੰਤ ਆਏ ਨੇ। ਕੱਲੇ ਅੱਜ ਆਲੇ ਥੋੜ੍ਹੀ ਹੈ ਜਿਹੜਾ ਧੱਕਾ ਕਰ ਰਹੇ ਨੇ, ਕੱਲਾ ਔਰੰਗਾ ਥੋੜ੍ਹੀ ਸੀ ਜਿਹੜਾ ਧੱਕਾ ਕਰਦਾ ਸੀ, ਉਸ ਤੋਂ ਪਹਿਲਾਂ ਵੀ ਬਥੇਰੇ ਆ ਗਏ ਨੇ, ਚੰਗੇਜ ਖਾਨ ਵਰਗੇ ਵੀ ਆ ਗਏ ਨੇ, ਮੁਹੰਮਦ ਗੌਰੀ ਵਰਗੇ ਵੀ ਆ ਗਏ ਨੇ, ਉਸ ਤੋਂ ਪਹਿਲਾਂ ਵੀ ਬੇਅੰਤ ਆਏ ਨੇ, ਬੇਅੰਤ ਚਲੇ ਗਏ ਨੇ। ਹਿਟਲਰ ਨੇ ਕਿਤੇ ਥੋੜ੍ਹਾ ਧੱਕਾ ਕੀਤਾ ਸੀ ਯਹੂਦੀਆਂ ਤੇ, ਕਿਤੇ ਉਹ ਸਦੀਵੀ ਥੋੜ੍ਹੀ ਰਹਿ ਗਿਆ। ਇੱਥੇ ਬੇਅੰਤ ਲੋਕ ਜਦੋਂ ਸਿੰਘਾਸਣ ਤੇ ਬੈਠਦੇ ਨੇ, ਕਿੰਨੇ ਚੁਣ ਚੁਣਵੇਂ ਹੁੰਦੇ ਨੇ ਜਿਹੜੇ ਭਲਾ ਕਰਨ ਵਾਸਤੇ ਬੈਠਦੇ ਨੇ, ਨਹੀਂ ਤੇ ਸਾਰਾ ਧੱਕਾ ਕਰਨ ਵਾਸਤੇ ਬੈਠਦੇ ਨੇ। ਪਹਿਲਾ ਮਨੋਰਥ ਕੁਝ ਹੋਰ ਹੁੰਦਾ ਏ, ਜਦੋਂ ਸਿੰਘਾਸਣ ਮਿਲ ਜਾਂਦਾ ਏ, ਜਗ੍ਹਾ ਮਿਲ ਜਾਂਦੀ ਏ, ਕੁਰਸੀ ਮਿਲ ਜਾਂਦੀ ਏ, ਫਿਰ ਮਨੋਰਥ ਕੁਝ ਹੋਰ ਹੋ ਜਾਂਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਬੜੇ ਲੋਕ ਆਏ ਇੱਥੇ। ਸ਼ਾਹਜਹਾਨ ਨੇ ਕਿਤੇ ਥੋੜ੍ਹਾ ਧੱਕਾ ਕੀਤਾ ਤਾਜ ਮਹਿਲ ਬਣਵਾ ਕੇ, ਤੇ ਜਿਨ੍ਹਾਂ ਨੇ ਤਾਜ ਮਹਿਲ ਬਣਾਇਆ ਉਹਨਾਂ ਦੇ ਹੱਥ ਹੀ ਕਟਵਾ ਦਿੱਤੇ। ਇਹ ਕਿਤੇ ਥੋੜ੍ਹਾ ਗੁਨਾਹ ਸੀ, ਇਹ ਥੋੜ੍ਹਾ ਕਿਤੇ ਕੁਕਰਮ ਸੀ, ਫਿਰ ਸਜ਼ਾ ਵੀ ਉਹਦੀ ਭੁਗਤੀ ਆਪਣੇ ਹੀ ਪੁੱਤਰ ਨੇ।
ਉਹਨੂੰ ਜੇਲ੍ਹ ਦੇ ਵਿੱਚ ਪਾ ਦਿੱਤਾ। ਉਹਦੇ ਜਿਉਂਦੇ ਜੀ ਉਹਦੇ ਪੁੱਤਰਾਂ ਨੂੰ, ਦਾਰਾ ਸ਼ਿਕੋਹ ਨੂੰ, ਉਹਨਾਂ ਨੇ ਔਰੰਗਜ਼ੇਬ ਨੇ ਆਪਣੇ ਦੋਵਾਂ ਤਿੰਨਾਂ ਭਰਾਵਾਂ ਨੂੰ ਆਪਣੇ ਹੱਥੀਂ ਕਤਲ ਕਰਵਾ ਦਿੱਤਾ। ਕਿੰਨਿਆਂ ਲੋਕਾਂ ਨੂੰ ਕਤਲ ਕਰਾਇਆ ਆਪਣੇ ਪਰਿਵਾਰਕ ਜੀਆਂ ਨੂੰ। ਸ਼ਾਹਜਹਾਨ ਦੀਆਂ ਅੱਖਾਂ ਦੇ ਸਾਹਮਣੇ ਹੋ ਰਿਹਾ ਹੈ। ਜਿੰਨੇ ਮਜਲੂਮਾਂ ਦੇ ਉੱਤੇ ਅਤਿਆਚਾਰ ਕੀਤਾ ਤੇ ਉਹਨੇ ਫਿਰ ਉਹੀ ਸਜ਼ਾ ਜੇਲ੍ਹ ਦੇ ਵਿੱਚ ਬਹਿ ਕੇ ਭੁਗਤੀ ਹੈ। ਸਿੰਘਾਸਣ ਤੋਂ ਲਾਹ ਕੇ ਸਿੱਧਾ ਜੇਲ੍ਹ ਦੇ ਵਿੱਚ ਪਾ ਦਿੱਤਾ। ਜੇ ਔਰੰਗਜ਼ੇਬ ਨੇ ਗੁਨਾਹ ਕੀਤੇ ਨੇ ਤੇ ਲਾਸਟ ਸਮੇਂ ਦੇ ਵਿੱਚ ਤੜਫ ਤੜਫ ਕੇ ਗਿਆ, ਕੋਈ ਉਹਦੀ ਮਿੱਟੀ ਤੇ ਦੀਵਾ ਵੀ ਨਹੀਂ ਜਗਾਉਂਦਾ। ਜਿਹੜਾ ਵੀ ਇਨਸਾਨ ਤਖਤ ਤੇ ਬੈਠ ਕੇ ਕਠੋਰ ਚਿੱਤ ਹੋ ਜਾਂਦਾ ਏ, ਉਹਨੂੰ ਜਿੰਨਾ ਚਿਰ ਪਾਵਰ ਹੈ ਕੋਲੇ ਓਨਾ ਚਿਰ ਤੇ ਬੜੀਆਂ ਬੜ੍ਹਕਾਂ ਮਾਰਦਾ ਏ ਭਾਗਾਂ ਵਾਲਿਓ, ਪਰ ਜਿੱਦਣ ਪਾਵਰ ਛੁੱਟ ਜਾਂਦੀ ਏ ਉਦਣ ਫਿਰ ਤਰਲੇ ਲੈਂਦਾ ਹੈ। ਤੇ ਛੁੱਟਦੀ ਸਾਰਿਆਂ ਕੋਲੋਂ ਹੀ ਹੈ, ਬਹੁਤਾ ਲੰਬਾ ਸਮਾਂ ਨਹੀਂ ਚੱਲਦੀ। ਤੇ ਮਾਲਕ ਜੀ ਨੇ ਪਹਿਲਾਂ ਹੀ ਕਹਿ ਦਿੱਤਾ ਹੈ ਕਿ ਇੱਥੇ ਬੇਅੰਤ ਐਸੇ ਲੋਕ ਆਏ ਨੇ, ਆਉਂਦੇ ਰਹਿਣਗੇ, ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਅਸੀਂ ਤਾਂ ਦੋ ਚਾਰ ਜਾਣਿਆਂ ਨੂੰ ਜਾਣਦੇ ਹਾਂ, ਪਰ ਇੱਥੇ ਤਾਂ ਬੇਅੰਤ ਲੋਕ ਆਏ ਨੇ ਹੁਣ ਤੱਕ ਤੇ ਬੇਅੰਤ ਆਉਣਗੇ। ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹੱਤਿਆ ਕਮਾਹੇ। ਕਹਿੰਦੇ ਅਣਗਿਣਤ ਲੋਕ ਉਹ ਨੇ ਜਿਹੜੇ ਕਾਤਲ ਨੇ, ਖੂਨੀ ਮਨੁੱਖ ਨੇ, ਦੂਜਿਆਂ ਦੇ ਗਲ ਵੱਢਣ ਵਾਲੇ ਨੇ, ਹੱਤਿਆ ਕਮਾਹੇ, ਦੂਜਿਆਂ ਦੇ ਗਲ ਵੱਢ ਵੱਢ ਕੇ ਹੱਤਿਆ ਕਰ ਦਿੰਦੇ ਨੇ। ਕੋਈ ਧਨ ਦੌਲਤ ਦੀ ਖਾਤਰ ਗਲ ਵੱਢਦਾ ਪਿਆ ਏ, ਕੋਈ ਈਰਖਾ ਦੀ ਖਾਤਰ ਗਲ ਵੱਢਦਾ ਪਿਆ ਏ, ਕੋਈ ਆਪਣੇ ਹਉਮੈ ਦੇ ਹਉਮੈ ਨੂੰ ਪੱਠੇ ਪਾਉਣ ਵਾਸਤੇ ਦੂਜੇ ਨੂੰ ਮਾਰ ਰਿਹਾ ਹੈ। ਆ ਪਿੱਛੇ ਜੇ ਆਇਆ ਸੀ ਖਬਰ ਕਿ ਕਿਸੇ ਗੱਡੀ ਲਾਉਣ ਤੋਂ ਹੀ ਸਾਡੀ ਦੁਕਾਨ ਦੇ ਸਾਹਮਣੇ ਤੂੰ ਗੱਡੀ ਨਹੀਂ ਲਾਉਣੀ, ਉਹਨੇ ਕਿਤੇ ਬੰਦ ਦੁਕਾਨ ਦੇ ਸਾਹਮਣੇ ਗੱਡੀ ਲਾ ਦਿੱਤੀ ਤੇ ਜਾ ਕੇ ਉਸ ਗੱਡੀ ਦੇ ਵਿੱਚ ਹੀ ਉਹਨੂੰ ਮਾਰ ਦਿੱਤਾ, ਸਾੜ ਦਿੱਤਾ। ਕਿਉਂ ਸਾਡੀ ਦੁਕਾਨ ਦੇ ਸਾਹਮਣੇ ਗੱਡੀ ਕਿਉਂ ਲਾਈ? ਉਹਨਾਂ ਦਾ ਪਰਿਵਾਰਕ ਜੀ ਮਰ ਕੇ ਆਪ ਜੇਲ੍ਹ ਚਲੇ ਗਏ, ਹੁਣ ਦੁਕਾਨਾਂ ਦੇ ਅੱਗੇ ਘਾਹ ਹੀ ਉੱਗਣਾ ਹੈ। ਹੁਣ ਤੇ ਪਤਾ ਨਹੀਂ ਕੀ ਕੁਝ ਲੱਗੇਗਾ ਉਹਨਾਂ ਦੁਕਾਨਾਂ ਦੇ ਮੂਹਰੇ। ਪਰ ਕੀ ਸੀ? ਹਉਮੈ ਸੀ, ਹੰਕਾਰ ਸੀ। ਹੰਕਾਰ ਦੀ ਖਾਤਰ ਹੱਤਿਆ ਕਰਨ ਲੱਗਿਆਂ ਵੇਖਿਆ ਹੀ ਨਹੀਂ। ਇੱਥੇ ਤਾਂ ਇੰਨਾ ਬੁਰਾ ਹਾਲ ਹੈ, ਭਰਾ ਦੇ ਹੱਥੋਂ ਭਰਾ ਮਰਵਾ ਦਿੱਤਾ ਜਾਂਦਾ ਏ। ਜਿਹਦੇ ਨਾਲ ਚਾਰ ਲਾਵਾਂ ਲਈਆਂ ਹੁੰਦੀਆਂ ਨੇ, ਉਹੀ ਆਪਣੇ ਕੁਕਰਮਾਂ ਨੂੰ ਛੁਪਾਉਣ ਵਾਸਤੇ ਆਪਣੇ ਹੀ ਪਤੀ ਨੂੰ ਆਪਣੇ ਪ੍ਰੇਮੀ ਦੇ ਕੋਲੋਂ ਕਤਲ ਕਰਵਾ ਦਿੰਦੀ ਹੈ।
ਦੁਨੀਆ ਦਾ ਸਾਰਾ ਨਕਸ਼ਾ ਹੀ ਚੇਂਜ ਹੁੰਦਾ ਜਾਂਦਾ ਹੈ ਭਾਗਾਂ ਵਾਲਿਓ, ਇਹ ਪਹਿਲਾਂ ਵੀ ਸੀ ਤੇ ਅੱਜ ਵੀ ਹੈ। ਪਰ ਅੱਜ ਸੋਸ਼ਲ ਮੀਡੀਆ ਦਾ ਕਰਕੇ ਥੋੜ੍ਹੀ ਖਬਰ ਛੇਤੀ ਖਿੱਲਰ ਜਾਂਦੀ ਹੈ, ਥਾਂ ਥਾਂ ਤੇ ਪਹੁੰਚ ਜਾਂਦੀ ਹੈ, ਪਹਿਲਾਂ ਸਮਾਂ ਲੱਗ ਜਾਂਦਾ ਸੀ। ਤੇ ਪਾਤਸ਼ਾਹ ਜੀ ਨੇ ਉਹਨਾਂ ਸਮਿਆਂ 'ਚ ਇਹ ਜ਼ਿਕਰ ਕੀਤਾ ਹੈ, ਭਾਵ ਉਦੋਂ ਵੀ ਇਹ ਕੁਝ ਚੱਲਦਾ ਸੀ। ਅਸੰਖ ਗਲ ਵੱਢ ਹੱਤਿਆ ਕਮਾਹੇ, ਬੇਅੰਤ ਲੋਕ ਨੇ ਜਿਹੜੇ ਗੁਨਾਹ ਕਰੀ ਜਾਂਦੇ ਨੇ, ਕਤਲ ਕਰੀ ਜਾਂਦੇ ਨੇ, ਖੂਨ ਕਰੀ ਜਾਂਦੇ ਨੇ, ਹੱਤਿਆ ਕਰੀ ਜਾਂਦੇ ਨੇ। ਕੋਈ ਆਪਣਿਆਂ ਨੂੰ ਮਾਰੀ ਜਾਂਦਾ ਹੈ, ਕੋਈ ਬੇਗਾਨਿਆਂ ਨੂੰ ਮਾਰੀ ਜਾਂਦਾ ਹੈ, ਕੋਈ ਗੈਂਗਸਟਰ ਬਣ ਜਾਂਦਾ ਹੈ, ਕੋਈ ਗੈਂਗਸਟਰ ਪੁਲਿਸ ਹੱਥੋਂ ਮਰ ਜਾਂਦਾ ਹੈ, ਕੋਈ ਗੈਂਗਸਟਰ ਦੇ ਹੱਥੋਂ ਪੁਲਿਸ ਵਾਲਾ ਮਰ ਜਾਂਦਾ ਹੈ, ਕੋਈ ਆਮ ਇਨਸਾਨ ਮਰ ਜਾਂਦਾ ਹੈ। ਹਰ ਪਾਸੇ ਹਾਹਾਕਾਰ ਮੱਚੀ ਪਈ ਹੈ, ਕਿਉਂਕਿ ਬੇਅੰਤ ਲੋਕ ਨੇ, ਇੱਕ ਦੋ ਚਾਰ ਜਾਣੇ ਹੋਣ ਤੇ ਉਹਨਾਂ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਸਾਹਿਬ ਜੀ ਕਹਿੰਦੇ ਬੇਅੰਤ ਹੀ ਨੇ ਇਸ ਦੁਨੀਆ ਦੇ ਵਿੱਚ, ਹਰ ਇੱਕ ਦੇਸ਼ ਦੇ ਵਿੱਚ ਨੇ, ਹਰ ਪਾਸੇ ਹੀ ਨੇ, ਕਿਉਂਕਿ ਗੁਰਬਾਣੀ ਕਿਸੇ ਇੱਕ ਭਾਰਤ ਵਰਸ਼ ਦੀ ਗੱਲ ਨਹੀਂ ਕਰਦੀ ਹੈ, ਤਾਂ ਦੁਨੀਆ ਦੀ ਗੱਲ ਕਰਦੀ ਹੈ, ਸਾਰੇ ਸੰਸਾਰ ਦੀ ਗੱਲ ਕਰਦੀ ਹੈ। ਤੇ ਸਾਹਿਬ ਜੀ ਕਹਿੰਦੇ ਮਾਲਕਾ ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਲੋਕ ਨੇ। ਭਾਰਤ ਦੀ ਗਿਣਤੀ ਗਿਣੀ ਜਾਂਦੀ ਹੈ ਨਾ, ਪਰ ਸੰਸਾਰ ਦੇ ਬੇਅੰਤ ਲੋਕ ਨੇ ਜਿੱਥੇ ਜਾ ਕੇ ਗਿਣਤੀ ਗਿਣਨੀ ਵੀ ਔਖੀ ਹੋ ਜਾਏਗੀ। ਦੇਸ਼ਾਂ ਦੀ ਗਿਣਤੀ ਤੇ ਹੋ ਜਾਂਦੀ ਹੈ, ਪਰ ਸਾਹਿਬ ਜੀ ਕਹਿੰਦੇ ਨੇ ਬੇਅੰਤ ਲੋਕ ਨੇ, ਅਣਗਿਣਤ ਲੋਕ ਨੇ ਜਿਹੜੇ ਗਲ ਵੱਢਦੇ ਨੇ, ਹੱਤਿਆ ਕਮਾ ਦਿੰਦੇ ਨੇ। ਕੋਈ ਕਿਸੇ ਨੂੰ ਖੁਸ਼ ਵੇਖ ਕੇ ਜਰਦਾ ਨਹੀਂ ਹੈ। ਕੋਈ ਕਿਤੇ ਆਪਣਾ ਇਮਾਨਦਾਰੀ ਨਾਲ ਕੰਮ ਕਰਦਾ ਹੋਵੇ ਤੇ ਬੇਈਮਾਨੀਆਂ ਬੇਈਮਾਨਾਂ ਲੋਕਾਂ ਨੂੰ ਉਹ ਚੰਗਾ ਨਹੀਂ ਲੱਗਦਾ, ਖੁਸ਼ਾਮਦ ਕਰਨ ਵਾਲਿਆਂ ਨੂੰ ਉਹ ਚੰਗਾ ਨਹੀਂ ਲੱਗਦਾ, ਫਰੇਬੀ ਲੋਕਾਂ ਨੂੰ ਉਹਦੀ ਸੱਚਾਈ ਚੰਗੀ ਨਹੀਂ ਲੱਗਦੀ। ਉਹ ਕੋਈ ਉਹਨੂੰ ਕਤਲ ਕਰ ਦਿੰਦਾ ਹੈ, ਕੋਈ ਉੱਥੋਂ ਕੱਢ ਦਿੰਦਾ ਹੈ, ਕੋਈ ਕੁਝ ਕਰਦਾ ਹੈ। ਜਿਨ੍ਹਾਂ ਦੀ ਮਾੜੀ ਮੋਟੀ ਔਕਾਤ ਹੈ ਉਹ ਆਪਣਾ ਹੁਕਮ ਸੁਣਾ ਦਿੰਦੇ ਨੇ। ਪਰ ਪਾਤਸ਼ਾਹ ਜੀ ਕਹਿੰਦੇ ਇੱਥੇ ਤੁਰੇ ਫਿਰਦੇ ਨੇ ਬੇਅੰਤ। ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਅਣਗਿਣਤ ਲੋਕ ਪਾਪੀ ਨੇ। ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਸਾਰਾ। ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਦੇ, ਕਹਿੰਦੇ ਪਾਪ ਮਾੜਾ ਹੈ, ਪਰ ਪਾਪੀ ਮਨੁੱਖ ਨੂੰ ਉਹ ਬੜਾ ਚੰਗਾ ਲੱਗਦਾ ਹੈ, ਕਿਉਂਕਿ ਉਹਨੂੰ ਉਹਦੇ ਵਿੱਚੋਂ ਸਕੂਨ ਮਿਲਦਾ ਹੈ, ਉਹਦੇ ਵਿੱਚੋਂ ਉਹਨੂੰ ਆਪਣੀ ਖੁਸ਼ੀ ਮਿਲਦੀ ਹੈ।
ਤੇ ਇਸ ਖੁਸ਼ੀ ਦੀ ਖਾਤਰ ਕਈਆਂ ਦੇ ਘਰਾਂ ਦਾ ਉਹ ਸਤਿਆਨਾਸ਼ ਕਰੀ ਜਾਂਦਾ ਹੈ ਇੱਕ ਆਪਣੀ ਖੁਸ਼ੀ ਲੈਣ ਵਾਸਤੇ। ਤੇ ਪਾਪਾਂ ਦੀ ਦੁਨੀਆ ਦਾ ਬਾਦਸ਼ਾਹ ਬਣਿਆ ਬੈਠਾ ਹੈ। ਪਾਪ ਬੁਰਾ ਪਾਪੀ ਕੋ ਪਿਆਰਾ। ਪਾਪ ਮਾੜਾ ਹੈ ਪਰ ਪਾਪੀ ਮਨੁੱਖ ਵਾਸਤੇ ਉਹ ਬੜਾ ਪਿਆਰਾ ਹੈ। ਪਾਪ ਲੱਦੇ ਪਾਪੇ ਪਸਾਰਾ, ਕਹਿੰਦੇ ਪਾਪ ਨਾਲ ਲੱਦਿਆ ਪਿਆ ਤੇ ਪਾਪ ਦਾ ਪਸਾਰਾ ਕਰੀ ਜਾਂਦਾ, ਉਹ ਆਪਣੇ ਵਰਗੇ ਹੋਰ ਪੈਦਾ ਕਰੀ ਜਾਂਦਾ। ਭਈ ਮੇਰੇ ਆ ਸਾਥ ਦੋ, ਮੈਂ ਤੁਹਾਨੂੰ ਹਥਿਆਰ ਦਿੰਦਾ, ਤੁਹਾਨੂੰ ਨਸ਼ਾ ਦਿੰਦਾ, ਖਿਲਾਰ ਦੋ ਸਮਾਜ ਦੇ ਅੰਦਰ, ਸਤਿਆਨਾਸ਼ ਕਰ ਦੋ ਸਮਾਜ ਦਾ। ਐਸੇ ਲੋਕ ਬੇਅੰਤ ਨੇ। ਜਦੋਂ ਇਹਨਾਂ ਦੀ ਗਿਣਤੀ ਵੱਧਦੀ ਜਾਂਦੀ ਹੈ ਉਦੋਂ ਸੰਸਾਰ ਸਮਾਜ ਦੁਖੀ ਹੁੰਦਾ ਹੈ। ਜਦੋਂ ਚੰਗਿਆਂ ਦੀ ਥੋੜੀ ਵੱਧਦੀ ਹੈ ਉਦੋਂ ਇਹਨਾਂ ਨੂੰ ਕੰਟਰੋਲ ਹੋ ਜਾਂਦੇ ਨੇ, ਨੱਥ ਪੈ ਜਾਂਦੀ ਹੈ, ਥੋੜੇ ਸਮੇਂ ਵਾਸਤੇ ਸਮਾਜ ਸੁੱਖ ਦਾ ਸਾਹ ਲੈ ਲੈਂਦਾ ਹੈ। ਪਰ ਸਾਹਿਬ ਜੀ ਕਹਿੰਦੇ ਹੈ ਬਹੁਤ। ਅਸੰਖ ਪਾਪੀ ਪਾਪ ਕਰ ਜਾਹੇ, ਪਾਪ ਕਰ ਕਰਕੇ ਕੁਕਰਮ ਕਮਾ ਕਮਾ ਕੇ ਸੰਸਾਰ ਤੋਂ ਤੁਰੇ ਜਾਂਦੇ ਨੇ, ਆਪਣੇ ਆਪਣੇ ਗੁਨਾਹਾਂ ਦੀਆਂ ਪੰਡਾਂ ਬੰਨ੍ਹ ਕੇ ਲੈ ਜਾਂਦੇ ਨੇ। ਅਸੰਖ ਕੂੜਿਆਰ ਕੂੜੇ ਫਿਰਾਹੇ, ਕਹਿੰਦੇ ਬਹੁਤ ਲੋਕ ਮਨੁੱਖ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਕੂੜ ਭਰਿਆ ਪਿਆ ਹੈ, ਝੂਠ ਭਰਿਆ ਪਿਆ ਹੈ, ਬੇਈਮਾਨੀ ਭਰੀ ਹੈ, ਸੁਭਾਅ ਹੀ ਝੂਠ ਬੋਲਣ ਵਾਲਾ ਬਣ ਗਿਆ। ਉਹ ਕਿਸੇ ਨਾਲ ਗੱਲ ਵੀ ਕਰਦੇ ਆ ਤੇ ਉਹ ਝੂਠ ਹੀ ਬੋਲਦੇ ਨੇ। ਸਾਹਿਬ ਕਹਿੰਦੇ ਉਹਨਾਂ ਦਾ ਸੁਭਾਅ ਬਣ ਗਿਆ। ਫਿਰ ਦੁਨੀਆ ਦੇ ਲੋਕ ਉਹਨਾਂ ਲੋਕਾਂ ਦਾ ਨਾਂ ਝੂਠਾ ਪਾ ਦਿੰਦੇ ਨੇ, ਉਹਦੇ ਨਾਮ ਦੇ ਮੂਹਰੇ ਝੂਠ ਲਾ ਦਿੰਦੇ ਨੇ। ਪਿੱਛੋਂ ਨਾਮ ਜੋ ਮਰਜ਼ੀ ਹੋਵੇ ਉਹਦਾ ਨਾਮ ਬਾਅਦ ਚ ਲਿਆ ਜਾਂਦਾ, ਪਹਿਲਾਂ ਉਹਨੂੰ ਝੂਠ ਕਿਹਾ ਜਾਂਦਾ, ਫਲਾਨਾ ਝੂਠ ਹੈ। ਸਾਹਿਬ ਜੀ ਕਹਿੰਦੇ ਇਹੋ ਜਿਹੇ ਬੇਅੰਤ ਲੋਕ ਨੇ ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਕੂੜ, ਝੂਠ, ਬੇਈਮਾਨੀ, ਨਫ਼ਰਤ ਭਰੀ ਪਈ ਹੈ। ਉਹ ਇਸੇ ਚੀਜ਼ ਦੇ ਹੀ ਉੱਤੇ ਪਹਿਰਾ ਦੇਈ ਜਾਂਦੇ ਨੇ ਤੇ ਇਹਦੇ ਵਿੱਚ ਹੀ ਸਾਰੀ ਜ਼ਿੰਦਗੀ ਆਪਣੀ ਲਾ ਜਾਂਦੇ ਨੇ, ਰੁੱਝੇ ਰਹਿੰਦੇ ਨੇ। ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਛ ਮਲ ਭਖ ਖਾਹੇ। ਕਹਿੰਦੇ ਬੇਅੰਤ ਲੋਕ ਨੇ। ਮਲੇਛ ਦਾ ਅਰਥ ਹੈ ਮਲੀਨ ਮੱਤ ਵਾਲੇ, ਖੋਟੀ ਬੁੱਧ ਵਾਲੇ। ਪਾਤਸ਼ਾਹ ਕਹਿੰਦੇ ਬਥੇਰੇ ਮਨੁੱਖ ਨੇ ਜਿਹੜੇ ਖੋਟੀ ਮੱਤ ਵਾਲੇ ਨੇ, ਮਲ ਭਖ ਖਾਹੇ। ਕਹਿੰਦੇ ਉਹ ਲੋਕ ਜਿਹੜੀ ਨਾ ਖਾਣ ਵਾਲੀ ਚੀਜ਼ ਹੈ ਉਹਨੂੰ ਵੀ ਖਾਈ ਜਾਂਦੇ ਨੇ, ਜੋ ਕੁਝ ਵੀ ਮਿਲਦਾ ਹੈ ਬਸ ਖਿੱਚੀ ਜਾਂਦੇ ਨੇ। ਐਸੇ ਲੋਕ ਵੀ ਇਸ ਸੰਸਾਰ ਤੇ ਬਹੁਤ ਨੇ। ਮੱਤ ਪੁੱਠੀ ਹੈ, ਭੈੜੀ ਹੈ, ਕੁਕਰਮੀ ਹੈ, ਇਸ ਕਰਕੇ ਬਹੁਤ ਕੁਝ ਖਾਈ ਜਾਂਦੇ ਨੇ। ਕਈ ਤੇ ਆਪਣੇ ਪਰਿਵਾਰ ਦੀਆਂ ਜ਼ਮੀਨਾਂ ਖਾ ਜਾਂਦੇ ਨੇ, ਪੈਸਾ ਖਾ ਜਾਂਦੇ ਨੇ, ਪਰਿਵਾਰਾਂ ਦੇ ਪਰਿਵਾਰ ਵੀ ਖਾ ਜਾਂਦੇ ਨੇ। ਕੋਈ ਦੂਜਿਆਂ ਨੂੰ ਖਾ ਜਾਂਦਾ ਹੈ, ਕੋਈ ਆਪਣਿਆਂ ਨੂੰ ਖਾ ਜਾਂਦਾ ਹੈ। ਅਸੰਖ ਮਲੇਛ ਮਲ ਭਖ ਖਾਹੇ, ਭੈੜੀ ਮੱਤ ਵਾਲੇ, ਮਲੀਨ ਬੁੱਧ ਵਾਲੇ।
ਨਾ ਖਾਣ ਵਾਲੀਆਂ ਚੀਜ਼ਾਂ ਵੀ ਖਾਈ ਜਾਂਦੇ ਨੇ। ਅਸੰਖ ਨਿੰਦਕ ਸਿਰ ਕਰਹਿ ਭਾਰ। ਪਾਤਸ਼ਾਹ ਕਹਿੰਦੇ ਬੇਅੰਤ ਐਸੇ ਲੋਕ ਨੇ ਜਿਹੜੇ ਨਿੰਦਿਆ ਕਰੀ ਜਾਂਦੇ ਨੇ। ਨਿੰਦਿਆ ਦਾ ਅਰਥ ਭਾਗਾਂ ਵਾਲੇ ਇਹ ਨਹੀਂ ਕਿ ਸੱਚ ਨੂੰ ਸੱਚ ਨਹੀਂ ਕਹਿਣਾ ਤੇ ਝੂਠ ਨੂੰ ਝੂਠ ਨਹੀਂ ਕਹਿਣਾ। ਸੱਚ ਨੂੰ ਸੱਚ ਕਹਿਣਾ ਹੈ, ਸੱਚ ਸੁਣਾਇਸੀ ਸੱਚ ਕੀ ਬੇਲਾ, ਤੇ ਝੂਠ ਨੂੰ ਝੂਠ ਕਹਿਣਾ ਹੈ। ਜਿਹੜਾ ਬੁਰਾ ਮਨੁੱਖ ਹੈ ਉਹਨੂੰ ਬੁਰਾ ਹੀ ਕਹਿਣਾ ਹੈ, ਉਹਨੂੰ ਬੁਰਾ ਕਹਿਣ ਦੇ ਵਿੱਚ ਉਹਦੀ ਨਿੰਦਿਆ ਨਹੀਂ ਹੈ। ਚੰਗੇ ਨੂੰ ਬੁਰਾ ਕਹਿਣਾ ਨਿੰਦਿਆ ਹੈ। ਬੁਰੇ ਦੀ ਖੁਸ਼ਾਮਦ ਕਰੀ ਜਾਣੀ ਇਹ ਬੁਰੀ ਬਾਤ ਹੈ, ਮਾੜੀ ਗੱਲ ਹੈ। ਅਸੰਖ ਨਿੰਦਕ ਸਿਰ ਕਰਹਿ ਭਾਰ। ਪਾਤਸ਼ਾਹ ਕਹਿੰਦੇ ਬੜੇ ਲੋਕ ਨੇ ਆਪਣੇ ਸਿਰ ਤੇ ਭਾਰ ਚੁੱਕ ਕੇ ਨਿੰਦਿਆ ਦਾ ਤੁਰ ਪੈਂਦੇ ਨੇ। ਨਾਨਕ ਨੀਚ ਕਹੇ ਵਿਚਾਰ। ਇੱਥੇ ਨਾਨਕ ਨੀਚ, ਇੱਥੇ ਵਿਸ਼ਰਾਮ ਹੈ। ਕਹੇ ਵਿਚਾਰ, ਨਾਨਕ ਨਿਮਾਣਾ ਇਹ ਵਿਚਾਰ ਦੇ ਰਿਹਾ ਹੈ ਕਿ ਹੇ ਪਰਮਾਤਮਾ, ਇਸ ਸੰਸਾਰ ਦੇ ਵਿੱਚ ਬਹੁਤਾਤ ਲੋਕ ਐਸੇ ਨੇ, ਪਰ ਤੇਰੀ ਕੁਦਰਤ ਦਾ ਅੰਤ ਨਹੀਂ ਪਾਇਆ ਜਾ ਸਕਦਾ। ਤੇਰੀ ਕੁਦਰਤ ਦੇ ਬਾਰੇ ਪੂਰੀ ਪੂਰੀ ਵਿਚਾਰ ਨਹੀਂ ਦਿੱਤੀ ਜਾ ਸਕਦੀ। ਇਸ ਕਰਕੇ ਮੈਂ ਗਰੀਬ ਨਾਨਕ, ਵਿਚਾਰਾ ਨਾਨਕ, ਇੰਨੀ ਕੁ ਗੱਲ ਦੱਸ ਰਿਹਾ ਹਾਂ ਜੋ ਮੈਨੂੰ ਸਮਝ ਲੱਗੀ ਹੈ ਕਿ ਇਸ ਸੰਸਾਰ ਦੇ ਵਿੱਚ ਬੇਅੰਤ ਲੋਕ ਐਸੇ ਨੇ ਜਿਹੜੇ ਨਿੰਦਿਆ ਵੀ ਕਰਦੇ ਨੇ, ਭੈੜੀ ਬੁੱਧ ਵਾਲੇ ਵੀ ਨੇ, ਝੂਠ ਵਾਲੇ ਵੀ ਨੇ, ਪਾਪ ਕਰਨ ਵਾਲੇ ਵੀ ਨੇ, ਗਲ ਵੀ ਵੱਢਦੇ ਨੇ, ਹੁਕਮ ਸੁਣਾ ਸੁਣਾ ਕੇ ਲੋਕਾਂ ਦਾ ਸਤਿਆਨਾਸ਼ ਵੀ ਕਰ ਦਿੰਦੇ ਨੇ, ਚੋਰੀ ਕਰਦੇ ਨੇ, ਹਰਾਮ ਦੀ ਕਮਾਈ ਖਾਂਦੇ ਨੇ, ਹੈ ਵੀ ਮੂਰਖ ਨੇ, ਅੰਧ ਘੋਰ ਨੇ, ਹਨੇਰੇ ਵਿੱਚ ਫਸੇ ਹੋਏ ਨੇ। ਇਹ ਸਾਰਾ ਕੁਝ ਇਸ ਪੌੜੀ 'ਚ ਗਿਣਾ ਦਿੱਤਾ। ਫਿਰ ਕਹਿ ਦਿੱਤਾ ਨਾਨਕ ਨੀਚ ਕਹੇ ਵਿਚਾਰ, ਮਾਲਕਾ ਮੈਨੂੰ ਇਹਨਾਂ ਸਾਰਿਆਂ ਦਾ ਅੰਤ ਨਹੀਂ ਪਾ ਸਕਦਾ ਮੈਂ, ਮੈਂ ਤਾਂ ਤੁੱਛ ਜਿਹੀ ਵਿਚਾਰ ਰੱਖੀ ਹੈ। ਵਾਰਿਆ ਨਾ ਜਾਵਾਂ ਏਕ ਵਾਰ। ਕਹਿੰਦੇ ਮਾਲਕ ਜੀ ਤੇਰੇ ਤੋਂ ਮੈਂ ਇੱਕ ਵਾਰ ਵੀ ਵਾਰ ਨਹੀਂ ਹੋਣ ਜੋਗਾ ਨਹੀਂ। ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੈਨੂੰ ਚੰਗਾ ਲੱਗਦਾ ਏ ਉਹੀ ਸਾਡੇ ਵਾਸਤੇ ਭਲਾ। ਤੂੰ ਸਦਾ ਸਲਾਮਤ ਨਿਰੰਕਾਰ। ਹੇ ਮਾਲਕ ਜੀ, ਤੂੰ ਸਦਾ ਹੀ ਰਹਿਣ ਵਾਲਾ ਹੈ, ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲਾ ਹੈ। ਅਸੀਂ ਤੇਰੇ ਨਾਮ ਦੇ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰਨ ਆਏ ਹਾਂ। ਤੇਰੀ ਇਸ ਰਚਨਾ ਦਾ, ਇਸ ਕੁਦਰਤ ਦਾ ਅੰਤ ਨਹੀਂ ਲੱਭ ਸਕਦੇ ਤੇ ਨਾ ਹੀ ਇਹ ਮਨੁੱਖ ਦੀ ਜ਼ਿੰਦਗੀ ਦਾ ਮਨੋਰਥ ਹੈ ਕਿ ਉਹ ਪਰਮਾਤਮਾ ਦਾ ਅੰਤ ਪਾ ਲਵੇ। ਸਾਹਿਬ ਜੀ ਕਹਿੰਦੇ ਇੱਥੇ ਤਾਂ ਇੰਨਾ ਲੋਕਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ ਜਿਹੜੇ ਭੈੜੀ ਜ਼ਿੰਦਗੀ ਜੀਤ ਰਹੇ ਨੇ। ਪਹਿਲਾਂ ਪਾਤਸ਼ਾਹ ਜੀ ਨੇ ਚੰਗੇ ਮਨੁੱਖਾਂ ਦਾ ਜ਼ਿਕਰ ਕੀਤਾ ਸੀ, ਜਿਹੜੇ ਤਪ ਸਾਧਦੇ ਸਨ, ਜਿਹੜੇ ਸਿਮਰਨ ਕਰਦੇ ਸੀ, ਪੂਜਾ ਕਰਦੇ ਸਨ, ਧਾਰਮਿਕ ਗ੍ਰੰਥ ਪੜ੍ਹਦੇ ਸਨ। ਫਿਰ ਅਗਲੀ ਪੌੜੀ ਦੇ ਵਿੱਚ ਬੇਈਮਾਨ ਤੇ ਹਰਾਮ ਦੀ ਕਮਾਈ ਖਾਣ ਵਾਲਿਆਂ ਦਾ ਜ਼ਿਕਰ ਹੈ। ਤੇ ਅਗਲੇਰੀ ਪੌੜੀ ਦੇ ਅੰਦਰ ਪਾਤਸ਼ਾਹ ਜੀ ਨੇ ਹੋਰ ਬੇਅੰਤ ਕੁਦਰਤ ਦਾ ਜ਼ਿਕਰ ਕਰਕੇ ਸਾਡੀ ਝੋਲੀ ਦੇ ਵਿੱਚ ਹੀਰੇ ਮੋਤੀ ਪਾਉਣੇ ਹਨ। ਸੋ ਬਾਕੀ ਦੀਆਂ ਵਿਚਾਰਾਂ ਕੱਲ੍ਹ ਦੇ ਦੀਵਾਨਾਂ ਅੰਦਰ। ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।